ਆ ਗਿਆ ਮੇਰੇ ਪੁੱਤ ਡਿਊਟੀ ਤੋਂ ਆ ਗਿਆ ਮਾਤਾ ਆ ਗਿਆ ਪੈ ਜਾ ਰੈਸਟ ਕਰ ਕੋਈ ਨਹੀਂ ਪੁੱਤ ਰੈਸਟ ਆ ਤੁਹਾਡੇ ਨਾਲ ਨਹੀਂ ਨਹੀਂ ਕੋਈ ਨਹੀਂ ਚਿੰਦੇ ਹਾਂਜੀ ਭਾਈ ਪਾਣੀ ਲੈ ਭਾਈ ਪਾਣੀ ਲੈ ਯਾਰ ਹੋਰ ਠੀਕ ਹੋ ਹਾਂ ਪੁੱਤ ਠੀਕ ਆ ਤੁਹਾਨੂੰ ਵੇਖ ਕੇ ਵਧੀਆ ਤਾਂ ਚੜ ਗਿਆ ਮੈਂ ਕਿ ਮੇਰੇ ਪੁੱਤ ਡਿਊਟੀ ਕਰਕੇ ਆਇਆ ਹੈ ਟੜਕੇ ਨਾਲ 삭ਿਆ ਹੰਬਿਆ ਆ ਹੁਣ ਤੁਮ ਚੱਲਣ ਟਸਕਲ ਭਾਈ ਸਤਿ ਸ਼੍ਰੀ ਅਕਾਲ ਕਿਦਾਂ ਠੀਕ ਹੈ ਭਾਈ ਠੀਕ ਹੈ ਫਿੱਟ ਹਾਂਜੀ ਪਾਣੀ ਮਾਤਾ ਦੂਰ ਜਾ ਜੇ ਪੀ ਮਾਤਾ ਨੂੰ ਹਾਂਜੀ ਹਾਂਜੀ ਭਾਈ ਠੀਕ ਹੈ ਕੀ ਬਣਾਉਣ ਲੱਗਾਂ ਅੱਜ ਫਿਰ ਕੁਛ ਨਹੀਂ ਜੀ ਹਾਂ ਦਾ ਜੂਸ ਪੀ ਆ ਕੇ ਟਿਆਂ ਹਾਂ ਹਮ ਮੇਰਾ ਰੋਟੀ ਰੋਟੀ ਬਣਾਵਾਂ ਹਾਂ ਹਲਕੇ ਠੀਕ ਹੈ ਫਰੂਟ ਲੈ ਆ ਯਾਰ ਖਾ ਲਈਏ ਕੁਛ ਫਰੂਟ ਲੈ ਆਵਾਂ ਲੱਗੀ ਪਈ ਭੁੱਖ ਜੀ ਮਾਰਾ ਖਾੜਾ ਹੀ ਫਰੂਟ ਦੇਣੇ ਅੱਜ ਨਹੀਂ ਪੁੱਤ ਮੈਂ ਨਹੀਂ ਫਰੂਟ ਖਾਦਾ ਅੱਜ ਮੈਂ ਜੂਸ ਪੀ ਲਿਆ ਸੀਗਾ ਅੱਛਾ ਹਾਂ ਮੇਰਾ ਜੀ ਨਹੀਂ ਕਰਦਾ ਸੀ ਅੱਜ ਰੋਟੀ ਰੋਟੀ ਲੇਟ ਖਾਦੀ ਸੀ ਥੋੜੀ ਜੀ ਅੱਜ ਕਿੰਨੇ ਕ' ਵਜੇ 12 ਕ' ਵਜੇ ਖਾਦੀ ਸੀ ਖਾ ਲਿਆ ਕਰ ਧਿਆਨ ਰੱਖਿਆ ਕਰ ਆਪ ਦਾ ਮਾਤਾ ਫਿਰ ਉਹੀ ਦੂਜੀ ਨੂੰ ਕੋਲ ਠੀਕ ਸੀ ਜਿਹੜੀ ਕ੍ਰੀਸੀ ਕਰਦੀ ਸੀ ਐਂ ਕੋ ਕਰਦੀ ਨਹੀਂ ਖਾ ਪੀ ਲਿਆ ਕਰ ਨਹੀਂ ਪੁੱਤ ਤੁਸੀਂ ਤਾਂ ਮੇਰੀ ਸੇਵਾ ਬਹੁਤ ਕਰਦੇ ਹੋ ਤੁਹਾਡੇ ਹਾਸੇ ਤੇ ਮੈਂ ਹੁਣ ਮੜੀ ਠੀਕ ਹੋ ਗਈ ਮੈਂ ਤਾਂ ਤੁਰ ਰਹੀ ਜਾ ਬਹਿ ਜਾ ਪਤੰਦਰਾ ਭੱਜਿਆ ਜਾਣਾ ਚਾਹ ਬਣਾਉਂ ਨੀ ਨਹੀਂ ਨਹੀਂ ਚਾਹ ਹੀ ਪੀਣੀ ਯਾਰ ਬਸ ਫਰੂਟ ਹੀ ਖਾਣਾ ਲੈ ਮੈਂ ਮੇਰੇ ਪੁੱਤ ਮੇਰੇ ਆ ਨਹੀਂ ਭਾਈ ਮੈਂ ਤਾਂ ਖਾਲਾ ਯਾਰ ਆ ਖਾਲਾ ਯਾਰਾਂ ਪਰ ਮੈਂ ਵੀ ਨਹੀਂ ਖਾਣਾ ਨਹੀਂ ਨਹੀਂ ਮੈਂ ਐਂ ਨਾ ਕਰਾ ਕਰ ਖਾਲਾ ਕਰ ਯਾਰ ਖਾਓ ਤੁਸੀਂ ਬੱਚੇ ਠੀਕ ਹੈ ਹਾਂਜੀ ਭਾਈ ਵਧੀਆ ਕੋਈ ਫਿਰ ਸਾਹ ਬੁਸਾ ਚਲੀ ਜਾਂਦੀ ਹੈ ਟਾਈਮ ਨਾਲ ਠੀਕ ਹੈ ਹਾਂਜੀ ਭਾਈ ਸਿਕੋਂ ਠੀਕ ਚਲੀ ਜਾਂਦਾ ਹਾਂਜੀ ਭਾਈ ਇਹ ਤਾਂ ਵਧੀਆ ਛਿੰਦਾ ਵਧੀਆ ਮੇਰੀ ਇਹਦਾ ਬਹੁਤ ਕੰਮ ਦਿੰਦਾ ਉਹ ਜਿਵੇਂ ਕਿਤੇ ਜੂਸ ਬਣਾ ਕੇ ਦਿੰਦਾ ਕਿਤੇ ਮੈਨੂੰ ਖਾਣਾ ਖਵਾ ਦਿੰਦਾ ਕਿਤੇ ਕੁਝ ਲਿਆ ਦਿੰਦਾ ਮਾਤਾ ਕੁਝ ਖਾਣਾ ਹੈ ਮਾਤਾ ਕੁਝ ਪੀਣਾ ਉਹਦੀ ਪੁੱਛਣ ਆ ਜਾਂਦਾ ਇਹਨ ਮਾਤਾ ਹੁਣ ਕਿੰਨੀ ਪੁਰਾਣੀ ਸਾਂਝ ਹੈ ਇਹਨਾਂ ਨਾਲ ਹਾਂ ਹਾਂ ਬਹੁਤ ਚਿਰ ਦੇ ਪੁੱਤ ਸਾਰੇ ਹਨਾ ਪਹਿਲਾਂ ਦੇ ਸਾਰੇ ਸੀਗੇ ਹੁਣ ਇਹਨਾਂ ਦੀ ਵਾਰੀ ਆ ਗਈ ਬਿਲਕੁਲ ਕੀ ਹੋਏਗਾ ਅੱਜ ਫਿਰ ਬਣਾਉਣ ਕੀ ਲੱਗਿਆ ਮਾਤਾ ਬੜਾ ਟਾਈਮ ਲਾਉਣੀ ਖਾਣ ਤੇ ਯਾਰ ਛਿੰਦੇ ਧੱਕੇ ਨਾ ਖਵਾ ਕੋਦੇ ਅਗਰ ਮਾਤਾ ਨੂੰ ਵੇਖ ਨਹੀਂ ਜੀ ਸ਼ੇਕ ਸ਼ੁਗ ਬਣਾ ਲਿ ਦਿੰਨਾ ਨਾ ਕਿ ਨੌਂ ਦੀ ਯਾਦ ਆਉਂਦੀ ਹੈ ਸਰ ਭਾਈ ਜੀ ਸਤਿ ਸ਼੍ਰੀ ਅਕਾਲ ਕਿਵੇਂ ਛੋਟੇ ਕਿਹਨਾਂ ਦਾ ਭਾਈ ਠੀਕ ਹੋ ਠੀਕ ਜੀ ਜੀ ਕਰਾ ਮਾਤਾ ਨੂੰ ਮਿਲਣ ਨੂੰ ਜੀ ਕਾ ਦਾ ਮੇਰਾ ਦਾ ਮਾਤਾ ਬੇਨਾ ਜੀ ਨਹੀਂ ਲੱਗਿਆ ਕਿਵੇਂ ਤੇਰੀ ਮਹਾਰਾਣੀ ਠੀਕ ਆ ਪੁੱਤ ਨਾਲ ਹੀ ਆਈ ਐ ਅੱਛਾ ਅੱਛਾ ਸਾਸੀ ਕਾਮ ਬੈ ਕੇਵੇਂ ਜੀ ਨਹੀਂ ਲੱਗਿਆ ਮਾਤਾ ਬੇਨਾ ਸਾਡਾ ਤਾਂ ਉਦਾਂ ਦਾ ਘਰ ਸੁਣਨਾ ਹੋਣੀ ਚੰਦੇ ਬਹਿ ਜਾ ਯਾਰ ਐਂ ਕੋ ਕਰਨਾ ਨਹੀਂ ਪਾਣੀ ਨਹੀਂ ਪੀ ਕੀ ਹੈ ਪਾਣੀ ਪਾਣੀ ਭਾਬੀ ਜੀ ਨਹੀਂ ਜੀ ਇੱਥੇ ਗਿੱਲਾ ਜਾ ਕਤੋਂ ਪਾਣੀ ਰੋਲ ਕੇ ਜੀ ਮਾਤਾ ਪਾਣੀ ਰੋਲਦੇ ਹਾਂ ਜੀ ਪਾਣੀ ਰੋਲਦੇ ਚੋ ਕੋਈ ਨਾ ਬਾਈ ਇੱਥੇ ਬੈਜ ਨਾ ਲੈ ਲੋ ਫਰੂਟ ਬਸ ਕੋਈ ਨਾ ਬਾਈ ਜੀ ਖਾਓ ਤੁਸੀਂ ਜੀ ਮੇਰੇ ਤਾਂ ਹੀ ਗੱਲ ਚੋਂ ਨੰਗਦਾ ਨਹੀਂ ਉਹ ਦਿੰਦਾ ਜਦੋਂ ਦਾ ਮਾਤਾ ਇੱਥੇ ਬੈਜਾ ਯਾਰ ਤੈਨੂੰ ਕਾਦੀ ਕਾਲੀ ਆ ਤੈਨੂੰ ਨਹੀਂ ਨਹੀਂ ਅਰੇ ਦੇਖੋ ਬੋਤਨ ਘਾ ਟੜੂ ਖਾਣੀ ਆ ਆਪਾਂ ਅਸਤੇ ਨਾ ਰਾਜੀ ਕੇ ਰੋਟੀ ਨਹੀਂ ਖਾ ਕੇ ਦੇਖੀ ਬਾਈ ਉਹਦੋਂ ਦੀ ਗਿਰਜੇ ਸੀ ਲੈਣਾ ਹੈ ਮਾਤਾ ਨੂੰ ਹਾਂਜੀ ਮਾਤਾ ਨਹੀਂ ਭੇਜਣੀ ਏ ਵੀਰ ਜੀ ਮੈਂ ਬਹੁਤ ਇਸ ਗੱਲ ਤੋਂ ਸ਼ੁਰੂ ਹਾਂ ਮਨਜੀਤ ਤੂੰ ਉਹਦੇ ਬਹੁਤ ਘੜੀਸਾ ਮਾਤਾ ਨੂੰ ਮੈਂ ਅੱਖੀਂ ਵੇਖ ਲਿਆ ਆਪਦੇ ਠੀਕ ਹੈ ਉਲਟਾ ਤੂੰ ਸਾਡੇ 'ਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਉਹਨੇ ਨਹੀਂ ਵੀਰ ਮੈਂ ਮਾਫੀ ਮੰਗਦਾ ਠੀਕ ਹੈ ਮੈਂ ਤਾਂ ਤੈਨੂੰ ਸਹੀ ਪੁੱਛੀ ਮੈਂ ਤਾਂ ਉਹਦਾਂ ਦੀ ਸੁੁੱਤੀ ਨਹੀਂ ਇਹ ਗੱਲਾਂ ਕੋਸੂਂਦੇ ਮੈਂ ਤਾਂ ਉਹ ਤੋਂ ਵੱਡਾ ਫੋਨ ਹੱਥੋਂ ਨਹੀਂ ਲਿਆ ਮੈਂ ਤਾਂ ਛੋਟਾ ਫੋਨ ਇਹਨੂੰ ਕਿਹਾ ਮੈਨੂੰ ਦੇ ਦੇ ਤੇ ਮੈਂ ਤਾਂ ਫੋਨ ਵੀ ਇਹਨੂੰ ਫੜਾਤਾ ਆਂਦਾ ਨਹੀਂ ਹੁਣ ਥੋੜਾ ਅਚਾਨਕ ਕਿਵੇਂ ਮੂਡ ਬਣ ਗਿਆ ਮਾਤਾ ਨੂੰ ਲਾਜਾਉਂਦਾ ਸਾਨੂੰ ਜਵਾਕ ਬਾਲਾ ਇੱਕ ਤਾਂ ਖਰਾਬ ਕਰੀ ਜਾਂਦੇ ਆ ਇੱਕ ਸਾਨੂੰ ਨਾ ਟੈਨਸ਼ਨ ਬਹੁਤ ਆ ਇਸ ਗ ਵੀ ਅੱਗੇ ਚਲਾਇਆ ਹੁੰਦਾ ਸੀ ਆਉਂਦੇ ਜਾਂਦੇ ਸੀ ਅਸੀਂ ਇਹਨੂੰ ਛੱਡ ਜਾਂਦੇ ਸੀ ਘਰੇ ਤੇ ਉਦੋਂ ਦੇ ਤਾਂ ਜਵਾਬਕ ਵੀ ਨਹੀਂ ਜੀਦੇ ਅੱਛਾ ਵੀ ਘਰ ਦਾ ਜੰਦਾ ਸੀ ਪਹਿਰੇਦਾਰ ਅਸੀਂ ਤਾਂ ਕਰਕੇ ਨਹੀਂ ਗੱਲ ਪਹਿਰੇਦਾਰ ਦੀ ਨਹੀਂ ਮੀਰਾ ਹਾਂ ਦਾਲੇ ਸਾਡਾ ਆਪਦਾ ਹੀ ਨਹੀਂ ਜੀ ਲੱਗਦਾ ਮੈਂ ਬਹੁਤ ਇਸ ਗੱਲ ਤੋਂ ਮੈਂ ਮਾਫੀ ਮੰਗਦੀ ਹਾਂ ਤੂੰ ਨਹੀਂ ਮਾਫੀ ਵਾਲੀ ਨਹੀਂ ਗੱਲ ਹੈ ਮਾਫੀ ਅਸੀਂ ਕੋਣਾਂ ਮਾਫੀ ਦੇੜ ਹੈਰੀ ਮੈਨੂੰ ਐਂ ਦੱਸ ਵੀ ਕਿਤੇ ਐਂ ਤਾਂ ਨਹੀਂ ਵੀ ਇੱਕ ਤਰੀਕ ਨੇੜੇ ਆਉਂਦੀ ਜਾਂਦੀ ਵੀ ਬਾਪੂ ਦੀ ਪੈਨਸ਼ਨ ਮਾਤਾ ਦੀ ਪੈਨਸ਼ਨ ਵੀ ਨਹੀਂ ਇਹ ਬੈਠਦਾ ਨਾ ਰਾਤ ਨੂੰ ਜਿਵੇਂ ਸੁਪਨੇ ਆਦੇ ਹੁੰਦੇ ਆ ਮਿੰਡ ਤਾਂ ਐਂ ਲੱਗ ਜਾਂਦਾ ਵੀ ਮੈਥੋਂ ਕੋਈ ਪਾਪ ਹੋ ਗਿਆ ਵੀ ਜਿਹੜਾ ਮੇਰੀ ਮਾਂ ਨਾਲ ਆਏ ਮੈਂ ਤਾਂ ਐਂ ਚਾਹੁੰਦਾ ਹੀ ਨਹੀਂ ਸੀਗਾ ਨਹੀਂ ਚਾਹੁੰਦਾ ਨਹੀਂ ਸੀ ਮੇਰੀ ਮਾਂ ਯਾਰ ਤੂੰ ਇਹ ਦੱਸ ਤੂੰ ਅੱdte ਜਦ ਦੇ ਮਾਤਾ ਨੂੰ ਘੜੀਸੀ ਫਿਰਦੀ ਸੀ ਰਸੋਈ ਦੇ ਮੂਹਰੇ ਉਦੋਂ ਤੂੰ ਆ ਕੇ ਇਸ ਮੈਨੂਅਲ ਮੇਰੇ ਦੇ ਅੰਜਾਮ ਲਾਉਣ ਦੀ ਕੋਸ਼ਿਸ਼ ਕੀਤੀ ਇਹਨੇ ਕਿੰਨੀਆਂ ਗੱਲਾਂ ਕੀਤੀਆਂ ਤੇਰੀ 1.5 ਲੱਖ ਤਨਖਾਹ ਹੈ ਤੇਰਾ ਫਲਾਨਾ ਧਮਕਾ ਠੀਕ ਹੈ ਤੂੰ ਬੋਲੇ ਉਦੋਂ ਮੈਂ ਮੇਰੀ ਅਕਲ ਦੇ ਭਾਂਡਾ ਜਿਵੇਂ ਕਹਿੰਦੇ ਮੂਦਾ ਵੱਜਿਆ ਵਸੀ ਇਹਨੇ ਭਾਂਡਾ ਮੂਦਾ ਯਾਰ ਮੈਨੂੰ ਮੈਨੂੰ ਇੱਕ ਗੱਲ ਦੱਸ ਦੂੰ ਵੀ ਤੁਹਾਨੂੰ ਸਾਰਾ ਕੁਝ ਦੇ ਘਰ ਚੋਂ ਮੈਂ ਨਹੀਂ ਕੁਝ ਲਿਆ ਕੱਲੀ ਇਹ ਹੀ ਦੇਖ ਕੇ ਨਾ ਵੀ ਨੌਕਰੀ ਲੱਗੀ ਤੇਰੀ ਨਹੀਂ ਲੱਗੀ ਮੇਰੀ ਲੱਗੀ ਹਨਾ ਘਰ ਚੋਂ ਨਹੀਂ ਲਿਆ ਕੋਈ ਥਾਂ ਨਹੀਂ ਮੰਗਿਆ ਆਪਦਾ ਪਲਾਂਟ ਲਿਆ ਸਾਰਾ ਕੁਝ ਲਿਆ ਯਾਰ ਮਾਂ ਹੀ ਸਾਰਾ ਕੁਝ ਹੈ ਨਾ ਬਾਪੂ ਤਾਂ ਗਿਆ ਦੁਨੀਆ ਤੋਂ ਤੇ ਤੁਸੀਂ ਮਨਜੀਤ ਨੂੰ ਚੰਗਾ ਲੱਗਦਾ ਸੀ ਉਹਦੋਂ ਕੜੀਸੀ ਫਿਰਦੀ ਸੀ ਦੇਖ ਤੁਸੀਂ ਘਰੇ ਆਏ ਉਹ ਚੱਲ ਕੇ ਹਨ ਤੁਸੀਂ ਤਾਂ ਫੇਰ ਨਾਲ ਦਾ ਜੰਮਿਆ ਫੇਰ ਤੂੰ ਉਹਦੀ ਘਰ ਆਣੀ ਆ ਮੈਂ ਤੁਹਾਨੂੰ ਕੀ ਕਹਿ ਸਕਦਾ ਸੱਤ ਬਗਾਨਾ ਵੀ ਅਜੇ ਦਾ ਘਰੇ ਦੁਸ਼ਮਣ ਨੂੰ ਵੀ ਮਾਫ ਕੀਤਾ ਜਾਂਦਾ ਠੀਕ ਹੈ ਪਰ ਮੇਰਾ ਜੀ ਤਾਂ ਕਰਦੇ ਨਾ ਵੜਨ ਦੇਣਾ ਤੁਹਾਨੂੰ ਜਿਹੜੇ ਹਾਲਾਤ ਉਹਦੇ ਮਾਤਾ ਦੇ ਵੇਖੇ ਧੂਕੜੀ ਸੀ ਨਹੀਂ ਭਾਈ ਜੀ ਮਾਫੀ ਮੰਗਦੇ ਆ ਸੀ ਭਾਵੇਂ ਜੀ ਮੇਰਾ ਹੱਕ ਤਾਂ ਨਹੀਂ ਮੰਨਦਾ ਬੋਲਦਾ ਨਹੀਂ ਤੇਰਾ ਹੱਕ ਹੈ ਬਹੁਤ ਮਾੜੀ ਗੱਲ ਤੁਸੀਂ ਕੀਤੀ ਉਹਦੀ ਮੇਰਾ ਹੱਕ ਹੈ ਨਹੀਂ ਐਵੇਂ ਬੋਲਣ ਦਾ ਨਹੀਂ ਨਹੀਂ ਕਿਉਂ ਨਹੀਂ ਹੱਕ ਮਾੜੀ ਤੁਸੀਂ ਗੱਲ ਕੀਤੀ ਉਹ ਮੇਰੀ ਗੱਲ ਸੁਣ ਆਪਾਂ ਪਹਿਲਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਕੀ ਵੀ ਤੁਹਾਡੇ ਪਿਓ ਦਾਦਿਆਂ ਤੋਂ ਲੈ ਕੇ ਸਾਝਾ ਸਾਡੇ ਬਜ਼ੁਰਗਾਂ ਦੀ ਠੀਕ ਹੈ ਉਦੋਂ ਖੇਤਾਂ ਤੱਕ ਹੁੰਦੀ ਸੀ ਘਰਾਂ ਤੱਕ ਹੁੰਦੀ ਸੀ ਹੁਣ ਖੇਤਾਂ ਵਾਲੇ ਕੰਮ ਠੇਕੇਸੇ ਦੇ ਹੋ ਗਏ ਤੇ ਘਰਾਂ ਤੱਕ ਸੀਮਤ ਹੋ ਗਈ ਰਸੋਈ ਤੱਕ ਸੀਮਤ ਹੋ ਗਈ ਠੀਕ ਹੈ ਤਾਂ ਹੀ ਆ ਨਾ ਯਕੀਨ ਵਿਸ਼ਵਾਸ ਭਰੋਸਾ ਪਰਿਵਾਰ ਦੇ ਮੈਂਬਰ ਫੇਰ ਹੀ ਆ ਨਾ ਦੱਸ ਕੀ ਕਹਿਣਾ ਉਹ ਨਹੀਂ ਨਹੀਂ ਜੀ ਬਹੁਤ ਗਲਤ ਗੱਲ ਕੀਤੀ ਜੀ ਨਹੀਂ ਮੈਂ ਤਾਂ ਗੱਲ ਦੀ ਮੰਨਦੀ ਆ ਤੇ ਇੱਥੇ ਹਾਂ ਤੇਰਾ ਕਰਵਾਰਾ ਜਿਹੜਾ ਕੁਛ ਮਰਜ਼ੀ ਕਰ ਨਾ ਕਰ ਮੇਰੇ ਨਾਲ ਬੱਚੇ ਬਹੁਤ ਪਰੇਸ਼ਾਨਾ ਮੈਂ ਖੁਦ ਪਰੇਸ਼ਾਨ ਮਮੀ ਦਾਦੀ ਦਾਦੀ ਕਰਦੇ ਪੁੱਤ ਬੱਚੇ ਤਾਂ ਕਰਦੇ ਦਾਦੀ ਦਾਦੀ ਤੇ ਜਿਹੜੀਆਂ ਮੇਰੀਆਂ ਪਸਲੀਆਂ ਦੁਖੀਆਂ ਨੇ ਮੇਰੇ ਗੋਡੇ ਗਿੱਟੇ ਛਿੱਲੇ ਪਏ ਐ ਤੇ ਮੈਂ ਤਾਂ ਮੱਖਾ ਖੁਆ ਖੁਆ ਕੇ ਤੇ ਨਾ ਮਾ ਅਛਾ ਕਰ ਕਰ ਕੇ ਮਾ ਮਣੀ ਮੋਟੀ ਬੈਠਣ ਜੋਗੀ ਲਈ ਐ ਮੈਂ ਤਾਂ ਸਾਨਾ ਸਾਨਾ ਰਲਿਆ ਕਰੇ ਮੇਰੇ ਤਾਂ ਜਦੋਂ ਮੇਰੇ ਨਾਲ ਤੁਸੀ ਪਸੇਮਾ ਕੋਟ ਕੋਟ ਅੰਦਰ ਪਾਤੇਗਾ ਹਾਂ ਜਦੋਂ ਮੈਨੂੰ ਕੋਟ ਕੋਟ ਕੇ ਗਲੀ ਚਕੜੀਸਦੇ ਹੁੰਦੇ ਸੀਗੇ ਰਸੋਈ ਚ ਨਹੀਂ ਸੀ ਵੜਨ ਦਿੰਦੇ ਕਮਰੇ ਚ ਨਹੀਂ ਸੀ ਵੜਨ ਦਿੰਦੇਗੇ ਹਾਂ ਅੱਜ ਮੈਂ ਚੰਗੀ ਬਣ ਗਈ ਅੱਜ ਤਾਂ ਮੇਰਾ ਪੁੱਤ ਲੈ ਕੇ ਆਇਆ ਮੈਂ ਤਾਂ ਸੇਵਾ ਕਰਦਾ ਵੀ ਥੋੜੇ ਸਾਹਮਣੇ ਮੈਂ ਤਾਂ ਫਲਖੁਆਈ ਜਾਂਦਾ ਸੀਗਾ ਮੈਂ ਕਿਵੇਂ ਇਹਨੂੰ ਛੱਡ ਕੇ ਜਾਵਾਂ ਜਿਹਨੇ ਮੈਨੂੰ ਮਾਤੀ ਦੇ ਮੂੰਹ ਤੇ ਪਾਣੀ ਪਾਉਣ ਵਾਲੀ ਗੱਲ ਕਰਤੀ ਸੀ ਬਚਾ ਲਿਆ ਇਹਨੂੰ ਦੁਬਾਰਾ ਸਮਝਾਓ ਖਾਂ ਚੱਲ ਕੋਈ ਨਾ ਮੇਥੋਂ ਗਲਤੀ ਹੋ ਗਈ ਮੇਥੋਂ ਤਾਂ ਗੱਲ ਵੀ ਨਹੀਂ ਹੋ ਰਹੀ ਮੈਂ ਤਾਂ ਨਾ ਬੱਸ ਵੀ ਹੁਣ ਤੇ ਕੀ ਕਹਾਂ ਮੈਂ ਤਾਂ ਤੇਰਾ ਜੇ ਵਗੈਰੇ ਵੀ ਛੋਟਾ ਜਵਾਬ ਆ ਨਹੀਂ ਗੱਲ ਪਹਿਲਾਂ ਤਾਂ ਯਾਰ ਤੂੰ ਐਂ ਦੱਸ ਵੀ ਜੇ ਤੁਹਾਡੇ ਘਰੇ ਕੋਈ ਆਪ ਦੇ ਕਲੇਸ਼ ਡਿਸਪਿਊਟ ਸੀਗਾ ਦੋਨਾਂ ਜੀਆਂ ਚ ਠੀਕ ਹੈ ਤੂੰ ਲੱਗਿਆ ਕਿਹੜੇ ਕਾਰਨ ਮੈਂ ਦੋਨਾਂ ਸਿੰਘ ਤੇ ਲੱਗਿਆ ਤਿੰਨ ਚਾਰ ਸਾਲਾਂ ਦਾ ਇਹਨੇ ਸਾਰਾ ਸਾਰੇ ਸਾਡੇ ਸਿਰ ਠਿਕਰਾ ਪੈਣਾ ਅਗੇ ਤੇਰੀ ਮਾਂ ਨੇ ਲਾਤਾ ਇਹ ਪੈਸੇ ਦਿੰਦੀ ਸੀ ਫਲਾਨਾ ਕਰਦੀ ਸੀ 15 ਸਾਲ ਹੋ ਗਏ 14 ਸਾਲ ਕੇ 15 ਸਾਲ ਤੇਰੇ ਵਿਆਹ ਨੂੰ ਨਸ਼ੇ ਤੇ ਲੱਗਿਆ ਤੂੰ ਹੋਣਾ ਆ ਤਿੰਨ ਚਾਰ ਸਾਲਾਂ ਦਾ ਤੇ ਭਰਾਤੀ ਸਾਰੀ ਸਾਡੇ ਤੇ ਤੇਰੀ ਡੇਢ ਲੱਖ ਤਨਖਾਹ ਆ ਤੇਰੇ ਜੇ ਪੈਸੇ ਬੋਲਦੇ ਫਲਾਨਾ ਕਰਦੇ ਦੇਖ ਮਨਜੀਤ ਮੇਰੀ ਆਤ ਨਹੀਂ ਮੈਨੂੰ ਪਹਿਲਾਂ ਵੀ ਕਿਹਾ ਸੀ ਤੇ ਤੇ ਤੈਨੂੰ ਲਿਆਇਆ ਇਹ ਤੇ ਮੈਂ ਤਾਂ ਜਿਹੋ ਜਿਹੀ ਮੇਰੀ ਧੀ ਉਹ ਜਿਹੀ ਮੈਂ ਤੈਨੂੰ ਸਮਝਣਾ ਪਹਿਲੇ ਤੈਨੂੰ ਕਦੇ ਛੋਟੀ ਭੈਣ ਤੋਂ ਕਦੇ ਧੀ ਤੋਂ ਘਟ ਮੈਂ ਤੈਨੂੰ ਕਦੇ ਛੋਟੀ ਪਰਜੇ ਸਮਝਾਈ ਨਹੀਂ ਸੀ ਤੇ ਤੂੰ ਉੱਤੇ ਗੋਡੇ-ਗੋਡੇ ਪੁੱਤੇ ਖਾਣੀ ਮੇਰੇ ਨਾਲ ਕੀਤੀ ਜੋ ਮਾਤਾ ਕੁਦਰਤੀ ਆ ਗਏ ਨਹੀਂ ਭਾਈ ਅਸੀਂ ਬਹੁਤ ਸ਼ਰਮਿੰਦਾ ਜੀ ਦੋਨੇ ਜੀ ਨਹੀਂ ਸ਼ਰਮਿੰਦਾ ਹੋਣਾ ਯਾਰ ਕਿਉਂ ਮੈਂ ਚੁੰਨੀ ਧਰ ਦਿੰਨੀ ਨਾ ਕਾਦੇ ਵਾਸਤੇ ਫਿਰ ਹੋਰ ਕੀ ਹੈ ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦੀ ਆ ਵੀ ਚਲ ਮੈਂ ਨੀਵੀਂ ਹੋ ਕੇ ਆਈ ਆ ਜੇ ਮੇਰੇ ਕੋਲ ਦਿਲ ਦਿਲ ਚ ਮੈਨੂੰ ਸ਼ਰਮਿੰਦਗੀ ਹੈਗੀ ਹੈ ਤੇ ਮੈਂ ਆਈ ਆ ਪਰ ਮੈਨੂੰ ਇਹ ਲੱਗਦਾ ਮਨਜੀਤ ਹੈਰੀ ਮੇਰੀ ਗੱਲ ਸੁ ਵੀ ਮੈਨੂੰ ਲੱਗਦਾ ਵੀ ਇੱਕ ਤਰੀਕਾ ਕੀ ਨੇੜੇ ਨਹੀਂ ਵੀਰੇ 24 25000 ਬਾਪੂ ਦੀ ਪੈਨਸ਼ਨ 1500 2000 ਮਾਤਾ ਦੀ ਪੈਨਸ਼ਨ ਵੀ ਆਨੰਦ ਵੀ ਆਪਦੇ ਖਾਤੇ ਚ ਰੱਖ ਲਵੇ ਅਸੀਂ ਲੈ ਨਹੀਂ ਖਾਤੇ ਚ ਖਾਤੇ ਚ ਰੱਖ ਲੈ ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਉਹਦੇ ਵੀ ਕਿਹਾ ਸੀ ਵੀ ਜੇ ਤੁਹਾਨੂੰ ਲੱਗਦਾ ਮੈਂ ਮਾਤਾ ਨੂੰ ਪੈਨਸ਼ਨ ਦਾ ਮਾਰਾ ਲੈ ਕੇ ਚੱਲੇ ਆ ਮੈਂ ਪੈਸਿਆਂ ਦਾ ਮਾਰਾ ਲੈ ਕੇ ਚੱਲੇ ਆ ਜਿਵੇਂ ਉਹ ਹੋ ਜਾਂਦਾ ਤਾਂ ਜੱਠਵਾਂ 10ਵਾਂ ਦਿਨ ਹੋ ਗਿਆ ਮਾਤਾ ਨੂੰ ਲੈਂਦੇ ਆ ਠੀਕ ਹੈ ਉਹ ਭਰਜਾਈ ਤੇਰੀ ਨਹੀਂ ਆਉਣਾ ਸੀਗਾ ਉਹ ਉਹਦਾ ਆਪਦਾ ਬਾਪੂ ਢੱਲਾ ਹੋ ਗਿਆ ਫਿਰ ਐ ਨੂੰ ਮੁੜ ਕੇ ਮੈਂ ਕਿਹਾ ਮੈਂ ਕਿਹਾ ਭਰਾਵਾ ਵੀ ਤੇਰੇ ਬਿਨਾਂ ਨਹੀਂ ਪੂਰੀ ਪੈਂਦੀਗੀ ਠੀਕ ਹੈ ਇਹਨੂੰ ਛੰਦੇ ਨੂੰ ਫੇਰ ਮੁੜ ਕੇ ਵੰਗਾਰ ਕੇ ਇਹਦਾ ਕੰਮ ਛਡਾ ਕੇ ਇਹਨੂੰ ਮੈਂ ਕਿਹਾ ਮੇਰੇ 10 ਬੀ ਦਿਨ ਮਿੱਤਰਾਂ ਜੀ ਲੈ ਜਾਣਾ ਫਿਰ ਦੁਬਾਰਾ ਉਹੀ ਨਹੀਂ ਕਰਦੀ ਵੀਰੇ ਇਹ ਧੋੜੂ ਹੁੰਦਾ ਹੈ ਨਹੀਂ ਉਵੇਂ ਨਹੀਂ ਬਾਈ ਮਾਂ ਮੇਰੀ ਯਾਰ ਆਏ ਕਿਵੇਂ ਮਾਂ ਯਾਰ ਗੱਲ ਸੋਹਣਾ ਹੈਰੀ ਨਾ ਹੈਰੀ ਜਿੱਦੇ ਇਹਨੇ ਕਢੀਸਿਆ ਫੜ ਕੇ ਮਨਜੀਤ ਨੇ ਜੁੰਡਿਆਂ ਤੋਂ ਫੜ ਕੇ ਖਿੱਚੀ ਫਿਰਦੀ ਉਹਦੇ ਤੇਰੀ ਮਾਂ ਨਹੀਂ ਸੀ ਉਹਦੇ ਮੇਰੀ ਕੱਲੇ ਦੀ ਮਾਂ ਸੀਗੀ ਇਹ ਬਾਈ ਉਹ ਗੱਲ ਦਾ ਮੈਨੂੰ ਬਹੁਤ ਦੁੱਖ ਮੈਂ ਉਹ ਸਮਾਂ ਕਿਵੇਂ ਮੁੜ ਕੇ ਲੈ ਮਾਂ ਬਾਈਓ ਯਾਰ ਮੇਰੀ ਯਾਰ ਮੇਰੀ ਤਾਂ ਤੱਕ ਕੌੜੀ ਗੱਲ ਕਹਿਣ ਦੀ ਠੀਕ ਹੈ ਤੈਨੂੰ ਬੁਰੀ ਲੱਗੂ ਤੇਰੀ ਘਰ ਵਾਲੀ ਨੂੰ ਬੁਰੀ ਲੱਗੂ ਲੱਗੇ ਤੂੰ ਐਂ ਦੱਸ ਪਿਆ ਅੱਜ 8 ਮਹੀਨਾ 9 ਮਹੀਨਾ ਦਿਨ ਹੋ ਗਿਆ ਪਤਾ ਨਹੀਂ 10 ਮਹੀਨਾ ਦਿਨ ਹੋ ਗਿਆ ਮਾਤਾ ਨੂੰ ਲਿਆਂਦਿਆ ਤੈਨੂੰ ਮੈਂ ਉਹ ਲੱਗਾ ਕਹਿ ਕੇ ਆਇ ਸੀ ਨਾ ਵੀ ਮੈਂ ਘਰੇ ਰੱਖ ਕੇ ਸੇਵਾ ਕਰੂੰਗਾ ਮਰਦੇ ਦਮ ਤੱਕ ਮਾਤਾ ਦੀ ਜਿੰਨੇ ਜੋਗਾ ਹੈਗੇ ਤੇਰਾ ਜਦੋਂ ਜੀ ਕਰੇ ਤੂੰ ਆ ਕੇ ਮਾਤਾ ਨੂੰ ਮਿਲ ਨਹੀਂ ਦਿਵਾਕਾਂ ਨੇ ਮਿਲਣਾ ਮਿਲਣ ਤੂੰ ਅੱਜ ਇਹਦੇ ਨਾਲ ਹੀ ਮਨਜੀਤ ਗੁੱਸਾ ਨਾ ਕਰੀ ਮੇਰੀ ਕਰਦਾ ਅੱਜ ਵੀ ਤੂੰ ਜਿਹੜਾ ਨਾਲ ਧਰ ਬਣਾ ਕੇ ਲੈ ਕੇ ਫੇਰ ਕਿਤੇ ਆਇਆ ਵੀ ਕੱਲ ਨੂੰ ਫੇਰ ਉਹੀ ਚੀਜ਼ਾਂ ਹੁਣ ਵਾਰੀ ਵਾਰੀ ਮੈਂ ਕਿੰਨੇ ਵਾਰੀ ਲਿਆਉਂਗਾ ਮਾਤਾ ਨੂੰ ਨਹੀਂ ਭਾਈ ਜ ਏ ਵੀ ਮੈਨੂੰ ਉਦੋਂ ਦੀ ਕਹਿੰਦੀ ਵੀ ਮੈਥੋਂ ਪਾਪ ਹੋ ਗਿਆ ਗਲਤੀ ਹੋ ਗਈ ਤੇ ਇਹ ਤਾਂ ਸਹੀ ਪੁੱਛੇ ਮੈਨੂੰ ਤਾਂ نیند ਨਹੀਂ ਆਉਂਦੀ ਉਦੋਂ ਦੀ ਐ ਟੈਨਸ਼ਨ ਚ ਬੱਸ ਮੈਨੂੰ ਤਾਂ ਹੀ ਹੋ ਗਿਆ ਵੀ ਮੈਂ ਗਲਤੀ ਕਰਤੀ ਹਾਂ ਹਾਂ ਨਹੀਂ ਗਲਤੀ ਮੈਂ ਦਿ ਲੋ ਕਹਿੰਦੀ ਕਿ ਮੈਂ ਕੋਈ ਮੰਗੂ ਸੀ ਗਿਆ ਬਾਈ ਯਾਰ ਹਾਂ ਨਾ ਗੱਲਾਂ ਕਰ ਇਹ ਗੱਲਾਂ ਮੇਰੇ ਨਾਲ ਕਰਨ ਦਾ ਕੋਈ ਛੰਦੇ ਦੇ ਹੁਣ ਹੁਣ ਸਾਰੀ ਤੇ ਪੁੱਤ ਮੈਂ ਤੇਰੇ ਕੋਲ ਦੱਸ ਦੇਣੀ ਸੀ ਮੇਰੇ ਨਾਲ ਬਹੁਤ ਕੁੱਤੇ ਖਾਣੇ ਕਰਤੀ ਸੀ ਇਹ ਮਾਂ ਡਾਕਟਰ ਨੇ ਕਿਹਾ ਕੋਈ ਨਹੀਂ ਮੈਂ ਤੈਨੂੰ ਜ਼ਿਆਦਾ ਬੋਲਣ ਤੋਂ ਮਨਾ ਕੀਤਾ ਘੰਡੇ ਰਹਿ ਤੋ ਹੋਈ ਨਹੀਂ ਠੀਕ ਹੈ ਫਿਰ ਵੀ ਨਾਲ ਤਾਂ ਜਮੈਂ ਮੇਰੇ ਮੈਂ ਥੋੜਾ ਆਮ ਦੇ ਕੀ ਕਰ ਸਕਦਾ। ਪਰ ਤੂੰ ਗੱਲ ਦਾਈ ਸੀ ਨਾ ਕਿੰਨੇ ਦਾ ਕਲੇਸ਼ ਥੋੜਾ ਚਲੀ ਜਾਂਦਾ ਸੀਗਾ। ਮੇਰੇ ਕੋਲ ਗੱਲਾਂ ਆਉਂਦੀਆਂ ਸੀ ਸਾਰੀਆਂ ਮੈਂ ਕਿਹਾ ਯਾਰ ਜਦੋਂ ਸਾਰਾ ਕੁਝ ਗਿਆ ਤਾਂ ਵੀ ਤੁਹਾਨੂੰ ਬਾਪੂ ਵਾਲਾ ਬਣਾਇਆ ਬਣਾਇਆ ਕੋਠੀ ਵਰਗਾ ਘਰ ਛੱਡਿਆ ਤੁਹਾਨੂੰ ਮਾਤਾ ਦੀ ਪੈਨਸ਼ਨ ਛੱਡੀ ਤੁਹਾਨੂੰ ਬਾਪੂ ਦੀ ਪੈਨਸ਼ਨ ਛੱਡੀ ਕੋਈ ਚੱਕਰ ਨਹੀਂ ਆ। ਇੱਥੇ ਰਹਿ ਜਾਣਾ ਸਾਰਾ ਕੁਝ। ਫਿਰ ਵੀ ਇੰਜਾਮ ਮੇਰੇ ਤੇ ਲਾਏ ਮੈਂ ਫਿਰ ਸੁਣ ਸੁਣ ਕੇ ਸੁਣ ਸੁਣ ਕੇ ਉਹ ਤਾਂ ચીਖ ਚ ਘੇੜਾ ਮੈਨੂੰ ਕੰਨ ਪਰਲੇ ਪਾਸੇ ਸੁਣਿਆ ਕਰੇ ਫਿਰ ਮੈਂ ਭੱਜ ਗਿਆ ਤੇ ਉਹਨਾਂ ਨੂੰ ਢਾਗ ਗਏ ਉੱਤੇ ਹਿੱਕ ਤੇ ਬੈਠੀ ਆ ਉਹਦੇ। ਬਸ ਬਈ ਕਹਿੰਦੇ ਹੁੰਦੇ ਨਾ ਵੀ ਮਾੜ ਉਹ ਸਾਡਾ ਮਾੜਾ ਸਮਾਂ ਸੀਗਾ ਜਿਹੜਾ ਵੀ ਆਪਣੇ ਭਰਾਵਾਂ ਚ ਕਹੀ ਸੁਣੀ ਹੋਗੀ ਮੈਂ ਤਾਂ ਇਨੇ ਸਾਲਾਂ ਚ 20 ਸਾਲਾਂ ਚ ਇਹੋ ਜਿਹਾ ਸੂਟ ਪਾਇਆ ਸੀ ਇਹੋ ਜਿਹਾ ਕਿਤੇ ਫਲ ਖਾਦੇ ਸੀ ਤੇ ਜਿਹੜੇ ਮੈਨੂੰ 8 ਦਿਨਾਂ ਚ ਇੰਨਾ ਮਾੜਾ ਕਵਾਵਾ ਮੈਂ ਚਲੋ ਮਾ ਤਾਂ ਉਹਨੇ ਗੱਲ ਤਾਂ ਫਰਜ਼ ਆ ਸਾਡਾ ਬੀਬੀ ਹੈਨਾ ਵੀ ਅਸੀਂ ਅਸੀਂ ਨਾ ਕਰਾਂਗੇ ਤਾਂ ਚਲੋ ਫਰੂਟ ਤਾਂ ਉੱਥੇ ਵੀ ਪਏ ਹੋਣਗੇ ਉਧਰ ਕਿਹੜਾ ਨਾ ਪਏ ਹੋਣਗੇ ਫ੍ਰਿਜ ਕਿ ਨਹੀਂ ਖਾਣੇ ਉਧਰ ਫਰੂਟ ਤਾਂ ਬਥੇਰੇ ਆਉਂਦੇ ਸੀ ਬਥੇਰੇ ਲਿਆ ਰੱਖਦਾ ਸੀ ਕੱਲੀ ਅੰਦਰ ਵੜ ਕੇ ਖਾ ਲੈਂਦੀ ਸੀਗੀ ਮੂਰੇ ਪੇਡ ਲੰਗੀ ਦੀ ਬਾਤ ਜੱਲੇ ਖਾ ਲੈਂਦੇ ਸੀ ਗਰੇ ਉਹ ਇਧਰ ਨਹੀਂ ਮੈਂ ਮੈਨੂੰ ਇੱਕ ਗੱਲ ਦੱਸ ਅੱਜ ਤੋਂ ਬੜੀ ਸਾਉ ਲੱਗਦੀ ਐ ਉਹਦੋਂ ਤਾਂ ਤੇਰਾ ਚੰਡੀ ਵਾਲਾ ਰੂਪ ਸੀਗਾ ਤੂੰ ਘੜੀਸੀ ਫਿਰਦੀ ਸੀ ਜਿਵੇਂ ਸੁਹਾਗਾ ਪਾਇਆ ਹੁੰਦਾ ਮੈਂਕਰ ਹੁਣ ਤਾਂ ਮੈਨੂੰ ਇੰਨੀ ਗੱਲ ਦੱਸ ਦੇ ਵੀ ਸੱਚੀ ਤੇਰੇ ਮਨ ਚ ਦੇਖ ਉਹਦਾ ਮੈਨੂੰ ਪਤਾ ਐ ਉਹ ਤਾਂ ਪਹਿਲੇ ਦਿਨ ਦਾ ਇਹੋ ਜਿਹਾ ਜੋ ਕਹਦਾ ਜੁੱਥੀਆਂ ਮਾਰ ਲੈਣ ਤਾਂ ਵੀ ਚੁੱਪ ਕਰ ਗਿਆ ਤੇਰੇ ਮਨ ਚ ਇਹੋ ਜਿਹਾ ਕੀ ਐ ਵੀ ਤੈਨੂੰ ਜੀ ਕੇ ਤਾਂ ਮੈਂ ਉਹਨੂੰ ਹੈਰੀ ਨੂੰ ਲੈ ਕੇ ਜਾਵਾਂ ਤੇ ਮਾਤਾ ਨੂੰ ਘਰੇ ਲੈ ਕੇ ਜਾਣਾ ਸੀ ਨਹੀਂ ਵੀਰੇ ਮੇਰਾ ਅੱਜ ਦਾ ਇਹ ਮੈਨੂੰ ਗਲਤੀ ਮਹਿਸੂਸ ਹੁੰਦੀ ਮੇਰੇ ਉਹਦੋਂ ਦਾ ਅੱਜ ਨਹੀਂ ਜੀ ਲੱਗਦਾ ਚਲੋ ਨੇ ਮੇਰੀ ਗੱਲ ਸੁਣ ਨਾ ਐਰੀ ਗੱਲ ਸੁਣ ਲੈ ਮੇਰੀ ਇੱਕ ਮੈਂ ਤਾਂ ਤੂੰ ਦੱਸ ਪਹਿਲਾਂ ਫੈਸਲਾ ਪੀ ਲੈ ਮੈਂ ਨਹੀਂ ਪੁੱਤ ਜਾਣਾ ਮੈਂ ਤਾਂ ਤੇਰੇ ਕੋਲੇ ਰਹਿਣਾ ਮੈਂ ਨਹੀਂ ਮਾਂ ਮੈਂ ਨਹੀਂ ਜਾਣਦੀ ਆਪਾਂ ਆਪਾਂ ਦੀਆਂ ਦੇ ਵਿੱਚ ਆਉਂਦਾ ਜੀ ਮੈਂ ਤਾਂ ਪੁੱਤ ਮਾਫੀ ਮੰਦੀ ਜਾਂਦੇ ਉਹਦੇ ਲੋਕਾਂ 'ਚ ਮੇਰਾ ਕੱਢਿਆ ਜਲੂਸ ਗੋਡੇ-ਗੋਡੇ ਮੈਨੂੰ ਨਹੀਂ ਕੱਢੂ ਚੱਕ ਕੇ ਬੁਲਾਉਂਦਾ ਨਹੀਂ ਬੱਚਿਆਂ ਕਰਕੇ ਆਪਾਂ ਕਰਦੇ ਆਂ ਮੀਰ ਜੀ ਤੁਸੀਂ ਕਹਿ ਦਿਓ ਮੈਂ ਤੈਨੂੰ ਇੱਥੋਂ ਵੀ ਮਾਫੀ ਮੰਗਦੀ ਨਹੀਂ ਨਹੀਂ ਮੈਂ ਤਾਂ ਮੈਨੂੰ ਤਾਂ ਪਹਿਲਾਂ ਲੱਗਦਾ ਮੈਨੂੰ ਤਾਂ ਨੰਮਜੀਤ ਤੇਰੀ ਜਿਹੜੀ ਗੱਲ ਤੂੰ ਉਹਦੇ ਆਖੀ ਨਾ ਵੀ ਤੇਰੀ ਤਾਂ 1.5 ਲੱਖ ਤਨਖਾਹ ਹੈ ਮੈਨੂੰ ਤਾਂ ਸਾਰੀ ਉਮਰ ਰੜਕੂਗੀ ਠੀਕ ਹੈ ਦੇਖੀ ਇਹਨਾਂ ਨੂੰ ਕਿਹਨੂੰ ਕਿਹਾ ਜਾਂਦਾ ਦਾ ਸਾਰਾ ਸ਼ਰੀਕਾ ਕਬੀਲਾ ਹੱਸਦਾ ਸਾਡੇ ਤੇ ਐ ਨਾ ਕਰ ਤੂੰ ਚਲ ਵੜ ਸਾਡੇ ਇਹਨਾਂ ਜੀ ਨੂੰ ਕਹਿ ਕਾਵੇ ਚਲ ਕੋਈ ਨਾ ਜੇ ਗੁੱਸੇ ਚ ਕਹਿਤਾ ਤਾਂ ਹੁਣ ਮੈਂ ਕੜ ਵੀ ਉਹ ਗੱਲਾਂ ਨੂੰ ਨਹੀਂ ਮੈਂ ਗੁੱਸੇ ਚ ਮੈਂ ਮੰਨਦਾ ਇਨਸਾਨ ਨੂੰ ਗੁੱਸਾ ਆਉਂਦਾ ਤੂੰ ਮੇਰੇ ਨਾਲ ਗੱਲ ਦੱਸਵੇਂ ਹੁਣ ਸ਼ਰੀਕਾ ਕਬੀਲਾ ਹੱਸਦਾ ਤਾਂ ਲੈ ਕੇ ਚੱਲਿਓ ਕਿ ਜਵਾਕ ਨਹੀਂ ਕੋ ਸੰਭਦਾ ਤਾਂ ਲੈ ਕੇ ਚੱਲਿਓ ਕਿ ਪੈਨਸ਼ਨ ਇੱਕ ਤਰੀਕ ਨੂੰ ਫੇਰ ਉਹ 26 27 ਦਿਨਾਂ ਨੂੰ ਤਾਂ ਲੈ ਕੇ ਚੱਲਿਓ ਕੁਝ ਵੀ ਕਰਦਾ ਕੰਮ ਕਰ ਨਹੀਂ بس ਇੱਕ ਤਾਂ ਜਵਾਕਾਂ ਦਾ ਬਸ ਵੀ ਉਹਨਾਂ ਦਾ ਮੂੰਹ ਨਹੀਂ ਮਿੱਥੇ ਵੇਖਿਆ ਜਾਂਦਾ ਉਹ ਚਾਰਾ ਨਾ ਰਾਤ ਨੂੰ ਵੀ ਉੱਠ ਕੇ ਦਾਦੀ ਦਾਦੀ ਕਰਕੇ ਉੱਠ ਖੜਦਾ ਬਈ ਸੁੱਤਾ ਪਿਆ ਨਹੀਂ ਉਹਦਾ ਕਰਦਾ ਤੇ ਹੁਣ ਬਾਪੂ ਬਾਪੂ ਵੀ ਕਰਿਆ ਕਰੂਗਾ ਤੇ ਤੂੰ ਕਦੋਂ ਛੱਡਵੇਂ ਕੰਜਰਖਾਨਾ ਨਸ਼ੇ ਵਾਲਾ ਬਸ ਬਈ ਮੈਂ ਤਾਂ ਸੇਵਾ ਕਰਨੀ ਤਾਂ ਲੱਗਿਆ ਸੀ ਵੀ ਸੇਵਾ ਪਹਿਲਾਂ ਹੀ ਦੋ ਮੁੰਡੇ ਆ ਸੇਵਾ ਐਂ ਸ਼ੁਰੂ ਤੇ ਤਾਈਂ ਕਰਦਾ ਕਰਕੇ ਇਹਨੇ ਦੁਖੀ ਕਰੀ ਰੱਖਦਾ ਛੇ ਮਹੀਨੇ ਤੇ ਤਾਂ ਮੈਂ ਇਹ ਗੱਲਾਂ ਨੂੰ ਮੈਂ ਪਹੁੰਚ ਗਈਆਂ ਇਹਦੇ ਲੋ ਮੇਰਾ 24 ਘੰਟੇ ਮਾਨਤਾ ਪਿਆ ਰਹਿੰਦਾ ਸੀ ਤਾਂ ਮੈਂ ਉੱਚ ਮਾਨੀ ਮਮਮੀ ਨੂੰ ਕਹਿ ਤਾ ਨਹੀਂ ਮਮਮੀ ਨੂੰ ਮਨਜੀਤ ਤੂੰ ਇੱਕ ਕਰ ਹੀ ਨਹੀਂ ਆਖੀ ਠੀਕ ਹੈ ਮੈਂ ਬਹੁਤ ਕਾਫੀ ਮਹੀਨਿਆਂ ਦਾ ਸੁਣੀ ਜਾਂਦਾ ਸੀ ਕਿ ਇੰਨਾ ਕੁਝੀ ਚਕਾਨਾ ਉਹਨੂੰ ਕਹਿੰਦੇ ਨਿਕਲ ਜਾ ਤੇਰਾ ਉਹ ਤੇਰਾ ਸਰਕਾਰੀ ਨੌਕਰੀ ਵਾਲਾ ਪੁੱਤ ਤੈਨੂੰ ਸਾਂਭ ਲੇ ਤੇਰੀ ਉਹ ਤੇਰੀ ਬਾਹਲੇ ਪੈਸਿਆਂ ਵਾਲੀ ਉਹ ਸਾਂਭ ਲੇ ਸਾਰੀਆਂ ਗੱਲਾਂ ਨਾ ਮੈਨੂੰ ਸ਼ਰੀਕੇ ਕੀ ਵਿਲੇ ਚੋਂ ਸੁਣਦ ਨੂੰ ਮਿਲਦੀਆਂ ਸੀ ਕੰਦ ਸੰ ਉਹਨੇ ਬਹੁਤ ਵਾਰੀ ਤੇਰੀ ਜਠਾਣੀ ਨੇ ਆਖਣਾ ਵੀ ਬਹੁਤ ਬੋਲਦੀ ਆ ਮਾਤਾ ਨੂੰ ਮਨਜੀਤ ਮੈਂ ਕਹਿੰਦਾ ਯਾਰ ਕੋਈ ਗੱਲ ਨਹੀਂ ਉਹਨੇ ਜਦੋਂ ਕਹਿ ਕੇ ਰੱਖਿਆ ਵੀ ਮਾਤਾ ਦੀ ਸੇਵਾ ਕਰਨੀ ਉਹ ਤਾਂ ਉਹਦੇ ਚੀਕਾਂ ਵੱਜੀਆਂ ਮਾਤਾ ਦੀ ਜਦੋਂ ਢਾਕੇ ਉੱਤੇ ਬੈਠੀ ਸੀ ਨਾ ਚੀਕਾਂ ਨਿਕਲੀਆਂ ਮਾਤਾ ਦੀ ਕੋਈ ਕੁਛ ਤਾਂ ਗੱਲਾਂ ਨਾ ਇਹਨਾਂ ਨੇ ਬਣਾਈਆਂ ਵੀ ਆ ਆ ਯਾਰ ਹੈਰੀ ਹਾ ਚੀਜ਼ਾਂ ਬਰੂ ਚੰਗੇ ਇਹ ਜਮਾ ਤੇਰੀ ਬੇਬੁਨਿਆਦ ਗੱਲ ਹੈ ਤੂੰ ਮੈਂ ਉਹਦੇ ਤੂੰ ਉੱਤੇ ਆ ਨਾ ਕੋਈ ਕੁਛ ਗੱਲ ਤਾਂ ਹੁੰਦੀ ਹੈ ਕੋਈ ਕੁਛ ਨਹੀਂ ਕੁਛ ਬਣਾਉਂਦੇ ਆ ਹੁਣ ਜਿਹੜਾ ਤੂੰ ਢਾਕੇ ਉੱਤੇ ਬੈਠੀ ਸੀ ਉਹ ਗੱਲ ਬਣਾਈ ਵੀ ਆ ਤੂੰ ਅੱਖੀਆਂ ਆ ਕੇ ਵੇਖਿਆ ਮੈਂ ਤੈਨੂੰ ਦੱਸਾਂ ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕੀਤੀ ਤਾਂ ਬਾਈ ਤੂੰ ਬਣਾਤੀ ਹੋਊਗੀ ਗੱਲ ਫਿਰ ਇਹ ਤਾਂ ਉਹੀ ਚੀਜ਼ਾਂ ਹੋਣਗੀਆਂ ਕੱਲ੍ਹ ਨੂੰ ਫੇਰ ਉਹੀ ਕੁਤੀ ਇਹਦੇ ਨਾਲ ਕੱਲ੍ਹ ਦੱਸੇ ਦਾ ਲਾ ਮਨਜੀਤ ਕੱਲ ਨੂੰ ਫੇਰ ਉਹੀ ਕੁਝੀਚ ਕਰਨਾ ਉਹੀ ਕੁਕੀਚ ਕਰਨਾ ਬੇਚਾਨੀ ਨਹੀਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਨਹੀਂ ਬਈ ਹੋਂ ਨਹੀਂ ਹੈ ਇਹਦਾ ਕੋਈ ਵੀ ਹੁੰਦਾ ਸਾਡੇ ਤੋਂ ਮੈਂ ਨਹੀਂ ਜਾਣਦੀ ਕਿ ਮੈਂ ਤਾਂ ਇੱਥੇ ਰਹੂੰਗੀ ਇਹਦੇ ਕੋਲੇ ਮੈਂ ਨਹੀਂ ਜਾਣਾ ਤੁਹਾਡੇ ਨਾਲ ਤੁਸੀਂ ਆਉਂਦਿਆਂ ਨੂੰ ਜੀ ਆਉਂਦਿਆਂ ਨੂੰ ਮੇਰਾ ਪੋਤਾ ਮੈਨੂੰ ਇੱਥੇ ਮਲਾ ਕੇ ਲੈ ਜਾਓ ਮਰ ਜੂਗਾ ਕਿ ਨਹੀਂ ਮਾਤਾ ਬਾਪੂ ਦੇ ਮਗਰੋਂ ਨਾ ਤੇਰੇ ਬਿਨਾ ਸਾਡਾ ਕੋਈ ਨਹੀਂ ਆਇਆ ਨਾ ਕਰ ਸਾਡੇ ਨਾਲ ਕਤ ਪਹਿਲਾ 12 ਸਾਲ ਤੇ ਵਿਆਹ ਨੂੰ ਹੋ ਗਿਆ ਉਹਦੇ ਤਾਂ ਤੂੰ ਨਸ਼ੇ ਨਾ ਕਰਨ ਲੱਗਿਆ ਹੁਣ ਤੂੰ 4-5 ਸਾਲਾਂ ਤੋਂ ਨਸ਼ੇ ਕਰਨ ਲੱਗਾ ਤੇ ਮੈਨੂੰ ਇਹਨੇ ਕੁੱਟ-ਕੁੱਟ ਕੇ ਮਾਰਨਾ ਸ਼ੁਰੂ ਕਰਤਾ ਕੀ ਗੱਲ ਭਾਈ ਮੈਂ ਤੁਹਾਡਾ ਮਾੜਾ ਕਰਦਾ ਵੀ ਤੁਹਾਨੂੰ ਪਾਲ ਪੋਲੋਸ ਕੇ ਵਿਆਹ ਤੇ ਵਰਤੇ ਆਪਦੇ ਘਰ ਆ 12 ਆਲੇ ਬਣਾਤੇ ਬੱਤਿਆ ਹੀ ਤਾਂ ਕਹਿੰਦੇ ਵੀ ਤੇਰਾ ਦੇਨ ਨੇਜੀ ਦੇ ਸਕਦੇ ਪਰ ਤੂੰ ਨਾ ਐ ਕਹਿੰਦੇ ਵੀ ਤੂੰ ਨਾ ਐ ਬਾਈ ਮਾਫੀ ਮੰਗ ਲਾ ਮਾਤਾ ਤੋਂ ਮੰਗ ਲਾ ਉਹਦਾ ਗੁੱਸਾ ਬੜਾ ਯਾ ਮੇਰਾ ਤਾਂ ਹੁਣ ਕਿੰਦੇ ਦੇਖਦਾ ਮੈਂ ਸਹੀ ਮੈਣਾ ਚ ਮੈਂ ਤਾਂ ਮਾਤਾ ਦਾ ਨੂੰ ਵੀ ਵੇਣਾ ਪਤਾ ਇਹਨਾਂ ਦਾ ਵੀ ਰਹਿਣਾ ਮੈਨੂੰ ਤਾਂ ਫੇਰ ਲੱਗਦਾ ਵੀ ਕਿਤੇ ਸ਼ਾਇਦ ਗਲਤੀ ਦਾ ਅਹਿਸਾਸ ਸੱਚੀ ਹੋ ਗਿਆ ਹੋਊਗਾ ਤਾਂ ਤਾਂ ਆਗੇ ਹੋਣਗੇ ਪਰ ਆਏ ਨਹੀਂ ਨਾ ਪਤਾ ਵੀ ਲੈ ਜਾ ਕੇ ਚਾਰ-ਦਾਰ ਰੱਖੇ ਪੰਜਵੇਂ ਦਿਨ ਫੇਰ ਹੋਕੜੀ ਛਲੇ ਵੜ ਕੇ ਮਾਤਾ ਨੂੰ ਮਨਜੀਤ ਕੌਰ ਫੇਰ ਫਿਰ ਮੈਂ ਇੱਧਲੇ ਪਾਸੇ ਵੀ ਜਾਉਂਗੀ ਮੈਂ ਤਾਂ ਇਹਨੇ ਵੀ ਨਹੀਂ ਚੱਲਣਾ ਕੋਈ ਬੋਲ ਗਈ ਸੀ ਮੇਰੇ ਵੱਲੋਂ ਮਾਂ ਸੋਚ ਇਹ ਗੱਲ ਚੱਲਣਾ ਕਿਹੜੀ ਗੱਲ ਮਾਂ ਦਾ ਇੱਕੋ ਜੀਆਂ ਹੁੰਦੀਆਂ ਫੇਰ ਇਹਦਾ ਗੱਲ ਇਹ ਨਹੀਂ ਕਹੋਦੇ ਨੇ ਰੱਖੀ ਨਾ ਮਾਂ ਪਿਓ ਕਿਤੇ ਥੋਪੇ ਕਿਸੇ ਨੇ ਸਾਡੇ ਤੇ ਵੀ ਤੁਹਾਨੂੰ ਚੱਲਣੇ ਪੈਣਗੇ ਜਨਮ ਦਿੱਤਾ ਹੈ ਸਾਰਾ ਕੋ ਸਾਡਾ ਫਰਜ਼ ਹੈ ਸਾਂਭਣਾ ਮੈਂ ਤਾਂ ਇਹਨਾਂ ਦੀ ਗੱਲ ਕਰਦਾ ਮੰਜੀ 10 13 ਉਹਦੀ ਛੱਡ ਉਹਦਾ ਮੈਨੂੰ ਪਤਾ ਜਿੰਨਾ ਚਿਰ ਉਹ ਨਸ਼ੇ ਪਤਾ ਕੰਦੇ ਖੜੀ ਛੱਡਦਾ ਆਟਲਾ ਹੁੰਦਾ ਸੀਗਾ ਤੂੰ ਜਿਵੇਂ ਹੀ ਪਰਾਇਆ ਕਰਤਾ ਮੈਨੂੰ ਮੈਂ ਵੀ ਨਹੀਂ ਪੁੱਤ ਪਰਾਇਆ ਕੀਤਾ ਪਰਾਇਆ ਕੀਤਾ ਤੇਰੀ ਜਨਾਨੀ ਨਹੀਂ ਇਹ ਤੈਨੂੰ ਕਹਿੰਦੀ ਜੇ ਤੂੰ ਨਸ਼ੇ ਛੱਡ ਦੇਵੇਂ ਤਾਂ ਤੂੰ ਹੀ ਸੁਧਰ ਜੇ ਤੇ ਮੇਰੀ ਵੀ ਜ਼ਿੰਦਗੀ ਸੁਧਰ ਜਾਂਦੀ ਤੇਰੇ ਨਾਲ ਕਿਉਂ ਤੂੰ ਇਹ ਤਾਂ ਤੋਏ ਤੋਏ ਕਰੋਂ ਨੇ ਦਵਾ ਨਹੀਂ ਦਿੱਤੀ ਵੀ ਤੇ ਮੇਰਾ ਛੋਟਾ ਮੇਰਾ ਛੋਟਾ ਕਰਦੀ ਫਿਰਦੀ ਨਹੀਂ ਮੇਰਾ ਛੋਟਾ ਯਾਰ ਜੇ ਤੂੰ ਹਾਂ ਨਸ਼ੇੜੀ ਪੁਣੇ ਚ ਨਾ ਪੈਂਦਾ ਤਿੰਨ ਚਾਰ ਸਾਲਾਂ ਦਾ ਉਦੋਂ ਪਹਿਲਾਂ ਸਾਰਾ ਕੁਝ ਚੰਗਾ ਚੱਲੀ ਜਾਂਦਾ ਸੀ ਨਾ ਜਦੋਂ ਆਂਦਾ ਮੈਂ ਦੂਜਾ ਘਰ ਪਾ ਲਿਆ ਆਪਦਾ ਦੂਜੇ ਪਾਸੇ ਉਦੋਂ ਤੋਂ ਲੈ ਕੇ ਵਧੀਆ ਚੱਲੀ ਜਾਂਦਾ ਸੀ ਨਾ ਜਦ ਜਿਵੇਂ ਜਿਵੇਂ ਤੇਰਾ ਨਸ਼ਾ ਵਧਦਾ ਕਿ ਓਵੇਂ ਓਵੇਂ ਇਹਦਾ ਕਲੇਸ਼ ਮਾਤਾ ਦਾ ਵਧਦਾ ਗਿਆ ਚਲੋ ਭਾਈ ਜੀ ਤੈਨੂੰ ਮੰਨੀ ਜਾਂਦੇ ਚਲੋ ਕੰਮ ਯਾਰ ਮੈਂ ਤਾਂ ਕਹਿੰ ਮਾਪੇ ਮੁੰਡਾ ਤੇਰਾ ਕੋਈ ਨਹੀਂ ਨਹੀਂ ਮਾਤਾ ਮੇਰੀ ਗੱਲ ਸੁਣ ਆਪਾਂ ਇੱਕ ਚੀਜ਼ ਕਰਦੇ ਹੈਰੀ ਗੱਲ ਸੁਣ ਮਨਜੀਤ ਗੱਲ ਸੁਣ ਲੈ ਮੇਰੀ ਪਹਿਲੀ ਗੱਲ ਤੋਂ ਤਾਂ ਮਨ ਨਹੀਂ ਹੈਗਾ ਜਾਣਦਾ ਠੀਕ ਹੈ ਆਪਾਂ ਇੱਕ ਵਾਰੀ ਫੇਰ ਬੈਠ ਲਈਏ ਕਿ ਮਾਤਾ ਨਹੀਂ ਤੂੰ ਐਂ ਕਰ ਮੇਰਾ ਵੀ ਨਹੀਂ ਜੀ ਕਰਦਾ ਮੋੜਨ ਨੂੰ ਵੀ ਇੱਕ ਮੈਂ ਵੀ ਆਂਦਾ ਤੇਰੇ ਵਰਗੇ ਆਖੀਂ ਨਹੀਂ ਮਾਤਾ ਚੱਲ ਤੂੰ ਸਾਡੇ ਨਾਲ ਕੋਈ ਦੋ ਦਿਨਾਂ ਬਾਅਦ ਫੇਰ ਲੈ ਆਵਾਂਗੇ ਆਹ ਕੰਮ ਸਤਾਂ ਸਾਂ ਨਹੀਂ ਹੈ ਮੈਂ ਉਹ ਬੱਟੇ ਮੇਰੀ ਜੀ ਕਿਉਂ ਕਿ ਮੈਂ ਚੁੰਨੀ ਧਰ ਦਿੰਦੀ ਨਹੀਂ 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 ਇਹ ਨਹੀਂ ਕੰਮ ਕਰਦਾ ਜੀ ਤੇ ਚਲੋ ਤੇਰਾ ਖਾਣਾ ਹੈ ਸਾਡੇ ਵੱਲੋਂ ਚੁੰਨੀ ਛੱਡ ਚਾਹੇ ਸਿਰ ਰੱਖਦੇ ਪੈਰਾਂ ਤੇ ਠੀਕ ਹੈ ਕਿੰਨੇ ਕਰਤੇ ਰੇ ਮਾਂ ਕਿੱਧਰ ਮੱਗੋ ਮਰਜੀ ਆ ਜੀ ਦੋਨੇ ਘਰ ਹੀ ਤੇਰੇ ਨਹੀਂ ਮਾਤਾ ਤੂੰ ਚੱਲ ਸਾਡੇ ਨਾਲ ਉਹਨਾਂ ਨਿੱਕੇ ਦਾ ਦੇਖ ਲਾ ਤੂੰ ਬਾ ਉਹਦੇ ਹੱਥਾਂ ਚ ਪਾ ਲਿਆ ਉਹਨੂੰ ਤੇ ਯਾਰ ਉਹਨਾਂ ਨੂੰ ਆਉਣ ਕਿਨਾਂ ਨਹੀਂ ਦਿੱਤਾ ਉਹਦੇ ਦਾ 8-9 ਦਿਨਾਂ ਦਾ ਮਾਤਾ ਆਏ ਜਵਾਕਾਂ ਦੇ ਮੇਰੇ ਮੋਢੇ ਨਹੀਂ ਭਈ ਉਹ ਤਾਂ ਸਵੇਰੇ ਸਕੂਲ ਜਾ ਵੜਦਾ ਜੀ ਸਵੇਰ 7 ਵਜੇ ਆਉਂਦੇ ਚਾ 3 3:30 ਵਜੇ ਵੈਣ ਆਉਂਦੀ ਐ 4 ਵਜੇ ਚਾ ਤੇ ਆ ਕੇ ਟੂਸ਼ਨ ਦਿੰਦੇ ਉਹਦੇ ਕੋਲ ਟਾਈਮ ਨਹੀਂ ਫਿਰ 6 ਵਜੇ 6:30 ਟੂਸ਼ਨ ਤਾਂ ਹੁੰਦੀ ਆ ਚਲ ਮਾਤਾ ਮੇਰੀ ਗੱਲ ਸੁਣ ਇੱਕ ਛੰਦੇ ਹਾਂਜੀ ਭਾਈ ਤੂੰ ਹੁਣ ਗਵਾ ਕੋਲੇ ਭਰਾ ਦੀ ਗੱਲ ਸੁਣ ਲੈ ਹਣਾ ਦੋ ਪਰਿਵਾਰ ਦਾ ਮੈਂਬਰ ਹੀ ਐ ਹਾਂਜੀ ਠੀਕ ਐ ਉਹ ਨਹੀਂ ਆਪਣੀ ਗੱਲ ਹੈਗੀ ਹਣਾ ਕੋਈ ਵੀ ਇਹ ਇੱਕ ਵਾਰਾ ਤਰਾ ਮੈਂ ਉਹੀ ਕਹਿੰਦਾ ਆ ਦੇਖੋ ਆ ਬੈਠਾ ਮੂੰਹ ਤੇ ਠੀਕ ਹੈ ਜੇ ਕੱਲ ਨੂੰ ਕੋਈ ਬਰਾਈ ਲੱਗਦੀ ਹੈ ਤਾਂ ਇਸ ਗੱਲ ਦਾ ਗਵਾਹ ਜਿਹੜਾ ਤੂੰ ਹੋਏਗਾ ਮੁੜ ਕੇ ਜੇ ਮਾਤਾ ਲੈ ਆਂਦੀ ਘਰੇ ਮਾਤਾ ਤੂੰ ਐ ਕਰੋ ਵੀ ਮੇਰਾ ਵੀ ਨਹੀਂ ਜੀ ਕਹਿੰਦਾ ਮੁੜ ਕੇ ਉਹ ਹੀ ਲੱਗਣਾ ਠੀਕ ਹੈ ਇੱਕ ਚੀਜ਼ ਹੋਰ ਹੈ ਥੋੜਾ ਜੀ ਕਰੇ ਨਾ ਉਦੋਂ ਤੂੰ ਆ ਜਿੱਦੇ ਮੈਂ ਲਿਆਂਦਾ ਮਾਤਾ ਨੂੰ ਉਹਦੇ ਮਨਜੀ ਤੂੰ ਇਹ ਗੱਲ ਆਖੀ ਸੀ ਵੀ ਤੂੰ ਤਾਂ 1.5 ਲੱਖਾਂ ਤੇਰਾ ਢਿੱਡ ਨਹੀਂ ਭਰਦਾ ਤੂੰ ਤਾਂ ਇਹਦੀ 25-30 ਹਜ਼ਾਰ ਪੈਨਸ਼ਨ ਆ ਬਾਪੂ ਵਾਲੀ ਦੀ ਤੇ ਵਾਲੀ ਉਹ ਲੈਣ ਦਾ ਮਾਰਾ ਲੈ ਕੇ ਚੱਲੇ ਚਲ ਵੀਰੇ ਮੈਂ ਉਹਦੇ ਵੀ ਕਿਹਾ ਸੀ ਮੱਝ ਵੀ ਕਹਿੰਦਾ ਵੀ ਪੈਨਸ਼ਨ ਪੁਨ ਉਹਨੂੰ ਰੱਖ ਲੋ ਵਰਤ ਲੋ ਮਾਤਾ ਤੁਹਾਨੂੰ ਅੱਗੇ ਵੀ ਤਕੜਾ ਕੇ ਦਿੰਦੀ ਆ ਨਾ ਠੀਕ ਹੈ ਪਰ ਮੈਨੂੰ ਇਹ ਚੀਜ਼ ਲੱਗਦੀ ਵੀ ਕਿਤੇ ਇੱਕ ਤਰੀਕ ਦੇ ਵਿੱਚ ਥੋੜਾ ਕਰ ਰਹਿਗੇ ਉਹ ਚੀਜ਼ ਵੇਖ ਕੇ ਜਾਈਆਂ ਤਾਂ ਫੇਰ ਕੋਈ ਪੈਦਾ ਨਹੀਂ ਨਈ ਭਈ ਉਹ ਤਾਂ ਨਾ ਵੀ ਮਾਤਾ ਦੀ ਰੇਡੀ ਸੋਚ ਆ ਵੀ ਉਹ ਨਹੀਂ ਕਬੀਲਦਾਰੀ ਸੰਭੀ ਹੁਣ ਤੱਕ ਤਾਂ ਅਸੀਂ ਇਹਦੀ ਰਹਿਣਾ ਚੱਲਦਾ ਹੂੰ ਸਾਨੂੰ ਇਹਦੇ ਪੈਸੇ ਤਾਂ ਹੀ ਕੋਈ ਮਤਲਬ ਨਹੀਂ ਸਾਨੂੰ ਤਾਂ ਇਹ ਨਹੀਂ ਪਤਾ ਵੇਸੇ ਘਰ ਕਿਵੇਂ ਚਲਾਈ ਆ ਹਾਂ ਇਹ ਇਹਦੇ ਨਾਲ ਹੀ ਆ ਸਾਡਾ ਸਾਰਾ ਨਹੀਂ ਨਹੀਂ ਘਰ ਕਿਵੇਂ ਚਲਾਈਏ ਤਾਂ ਪਤਾ ਲੱਗ ਗਿਆ ਤੇ ਉਦੋਂ ਨਹੀਂ ਪਤਾ ਲੱਗਿਆ ਉਦੋਂ ਤੇਰੇ ਭੂਤ ਕੀ ਸਵਾਰ ਹੋਇਆ ਸੀਗਾ ਜਿੱਦੈਂ ਐਂ ਤਾਂ ਕੋਈ ਵੀ ਨਹੀਂ ਕਰਦਾ ਉਦੋਂ ਵੀਰ ਜੀ ਤਾਂ ਪਾਈ ਜਾਂਦਾ ਰਹਿੰਦਾ ਬਾਹਰ ਸਾਰੀ ਦਿਹਾੜੀ ਰਹਿੰਦਾ ਤੂੰ ਵੀ ਛੱਡਿਆ ਨਾ ਨਸ਼ਾ ਮੋਸ਼ਾ ਜੀ ਠੀਕ ਹੈ ਮੈਂ ਉਹਨੂੰ ਵੱਡਾ ਰੋਲ ਹੀ ਕਹਿੰਦਾ ਤੁਹਾਡੇ ਜਿਹੜਾ ਉਧਰਲੇ ਪਾਸੇ ਤੁਸੀਂ ਕਲੇਸ਼ ਪਾਈ ਬੈਠੇ ਹੋ ਨਹੀਂ ਭਾਈ ਹੁਣ ਤਾਂ ਮੈਂ ਬਹੁਤ ਘਟਾਤਾ ਜੀ ਹੁਣ ਤਾਂ ਬੰਦ ਕਰਨ ਇੱਕ ਟਾਈਮ ਹੀ ਕਰਤਾ ਜੀ ਬਸ ਮੈਨੂੰ ਐਂ ਦੱਸ ਜੇ ਇਹ ਪਤਾ ਹੀ ਕੋਈ ਨਹੀਂ ਪਤਾ ਨਹੀਂ ਕਿਹੜਾ ਨਸ਼ਾ ਕਰਦਾ ਤੂੰ ਜਵਾਨ ਨਹੀਂ ਪਲਟਨੀ ਕਈ ਵਾਰੀ ਤੇਰੇ ਇਹਨੇ ਦੱਸਿਆ ਮਾਤਾ ਨੇ ਵੀ ਐ ਐ ਆਉਂਦਾ ਸੀਗਾ ਜੇ ਤੈਨੂੰ ਕੁਝ ਹੋ ਗਿਆ ਤਾਂ ਮਾਤਾ ਤਾਂ ਫੇਰ ਚਲ ਉ ਤੇਰੇ ਕੋਲ ਨਾ ਮੈਂ ਇਧਰ ਹੁਣ ਵੀ ਨੰਦੇ ਮੈਂ ਸਾਹਮਣੂ ਜੇ ਤੈਨੂੰ ਬੋਸ਼ ਹੋ ਗਿਆ ਜਿਹੜੇ ਕਮਚ ਤੂੰ ਆ ਕੰਜਰ ਖਾਣੇ ਚ ਪੈ ਗਿਆ ਨਸ਼ੇ ਵਾਲੇ ਚ ਤੇ ਫਿਰ ਆਏ ਦਾ ਤੇ ਤੇਰੇ ਜਵਾਬਾਂ ਦਾ ਕੀ ਬਣੂਗਾ ਨਹੀਂ ਬਈ ਹੁਣ ਤਾਂ ਬਸ ਮੈਂ ਇੱਕ ਟਾਈਮ ਕਰਤਾ ਜੀ ਹੁਣ ਤਾਂ ਮੈਂ ਨਾ ਮਹੀਨੇ 15 ਦਿਨਾਂ ਚ ਬੰਦ ਕਰ ਦੂੰਗਾ ਜੀ ਪੱਕੀ ਗੱਲ ਹਾਂ ਕਿਡਲਾ ਪੈਂਦੀ ਹੈ ਬਾਈ ਨਹੀਂ ਮੈਂ ਉਹਨੇ ਹੀ ਬੰਦ ਕਰਦਾ ਬੀਬੀ ਗੱਲ ਸੁਣਦੀ ਨੇ ਹਾਂ ਇਹਨੂੰ ਵੀ ਆਪਾਂ ਹੀ ਬਚਾਉਣਾ ਠੀਕ ਤੇ ਇਹ ਵੀ ਆਪਣੀ ਏ ਕਿਹੜਾ ਬਗਾਨੀ ਇਹ ਤਾਂ ਹੈਗਾ ਹੀ ਆ ਪਤ ਠੀਕ ਹੈ ਤੂੰ ਨਾ ਹੁਣ ਜਾਣਾ ਕਿ ਕੱਲ ਨੂੰ ਜਾਣਾ ਮੁੰਨਾ ਦੇਖ ਲਓ ਪੁੱਤ ਤੇਰੀ ਜਿਵੇਂ ਮਾਤੀ ਆਏ ਹੁਣ ਮੇਰਾ ਜੀ ਨਹੀਂ ਕਰਦਾ ਕਿਉਂ ਚੰਦੇ ਖਾਲੀ ਮੇਰਾ ਜੀ ਨਹੀਂ ਕਰਦਾ ਮੋੜ ਨੂੰ ਯਾਰ ਮਾਂ ਕੋਈ ਗੱਲ ਨਹੀਂ ਠੀਕ ਹੈ ਹਾਲਾਂਕਿ ਜਿਹੜੇ ਹਾਲਾਤ ਮੈਂ ਉਹਦੇ ਤੈਨੂੰ ਦੱਸਿਆ ਨਾ ਵੀ ਜਿਹੜੇ ਹਾਲਾਤ ਮੈਂ ਵੇਖੇ ਮਾਤਾ ਦੇ ਜਮਾਂ ਜੀ ਨਹੀਂ ਕਰਦਾ ਕਿ ਇਹਨਾਂ ਨੂੰ ਮੱਥੇ ਵੀ ਨਾ ਲੱਗਣਦੇ ਪਰ ਗਲਤੀ ਦਾ ਅਹਿਸਾਸ ਹੁੰਦਾ ਠੀਕ ਹੈ ਹਨਾ ਚੱਲ ਮਾਤਾ ਤੁਰ ਪੱਛਲੀਏ ਮਨਜੀਤ ਇੱਕ ਚੀਜ਼ ਦਾ ਧਿਆਨ ਰੱਖਿਓ ਜੇ ਦੁਬਾਰਾ ਉਹਜੀ ਕੰਪਲੇਂਟ ਆ ਗਈ ਨਾ ਮਾਤਾ ਨੂੰ ਫਿੱਟੇ ਮੂੰਹ ਵੀ ਆਖਿਆ ਨਹੀਂ ਨਹੀਂ ਵੀ ਤਾਂ ਮੈਂ ਸਾਰੀ ਉਮਰ ਤੁਹਾਨੂੰ ਮੈਂ ਆਪਦੇ ਜਿਉਂਦੇ ਜਿਉਂਦੇ ਮਾਤਾ ਦੇ ਮੱਥੇ ਨਹੀਂ ਠੀਕ ਕਰੋ ਠੀਕ ਹੈ ਨਾ ਮੈਂ ਸਾਰੀ ਖਤਮ ਕਰਾ ਦੂੰਗਾ ਮੁੜ ਕੇ ਫੇਰ ਨਾ ਕੋ ਜੋਦਿਆਂ ਵਾਲਾ ਹਿਸਾਬ ਦਾ ਹੋਵੇ ਫੇਰ ਬਣਾ ਕੋਈ ਨਹੀਂ ਪੁੱਤ ਮੈਨੂੰ ਜੋ ਮਿਲਿਆ ਕਰੀ ਨਾ ਮੈਂ ਤਾਂ ਆ ਬੈਠਾ ਮਾਤਾ ਜਦੋਂ ਮਰਜੀ ਬਾਜ ਮਾਰਦੀ ਘਰਦਾ ਤੂੰ ਮੈਂ ਕਹ ਤੂੰ ਕੰਮ ਤੋਂ ਉਤੋਂ ਦੀ ਬਾਜ ਮੈਂ ਆਪੇ ਆਉਣਾ ਆਉਣਾ ਹੀ ਅੱਗੇ ਵੀ ਹੁਣ ਤਿਆਰ ਰੱਖਿਓ ਠੀਕ ਹੈ ਨਾ ਇਸ ਵਾਰ ਆ ਜਾ ਮਨਜੀਤ ਹਾਂਜੀ ਹਾਂਜੀ ਸ਼ਿਕਾਇਤ ਦਾ ਮੌਕਾ ਨਾ ਮਿਲੇ ਨਹੀਂ ਨਹੀਂ ਵੀਰ ਜੀ ਠੀਕ ਹੈ ਭਾਈ ਜੀ ਹੈ ਨਹੀਂ ਨਹੀਂ ਕੋਈ ਨਹੀਂ ਬਸ ਤਿਆਰ ਰੱਖਿਓ ਹੁਣ ਠੀਕ ਹੈ ਮਾਤਾ ਧਿਆਨ ਰੱਖਿਆ ਕੋਈ ਪ੍ਰੋਬਲਮ ਹੋਈ ਤਾਂ ਮੈਨੂੰ ਫੋਨ ਕਰ ਦੇ ਇਦੋਂ ਨਾ ਬਾਲਾ ਦਿਮਾਗ ਖਰਾਬ ਸੀਗਾ ਛੋਟੇ ਦਾ ਅੱਛਾ ਜੀ ਹਾਂ ਤੇ ਅਗਲ ਤਾਂ ਕਾਣੀ ਆਈ ਲੱਗਦੀ ਆ ਹੁਣੇ ਬਿਲਕੁਲ ਬਾਈ ਚਲੋ ਚਲੋ ਕੋਈ ਨਹੀਂ ਬਾਈ ਅਗਲੇ ਮਾਸ ਆਪਾਂ ਚੱਕੀਆ ਫੇਰ ਹਾਂ ਭਾਜੀ ਦੇ ਫੋਨ ਆ ਜਾਊਗਾ ਬਈ ਛੰਡੇ ਨੇ ਖਵਾਇਆ ਕਿ ਨਹੀਂ ਕੁਸ ਮੈਂ ਪ੍ਰਸ਼ਾਦਾ ਲੈਣਾ ਬਾਈ ਬਣਾ ਲਓ ਯਾਰ ਕੁਛ